ਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਾਹਿਬ ਸੇਤੀ, ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾ ਵਡਿਆਈਆ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਪੂਜਾਈਆਂ ਸਦਾ ਕੁਰਬਾਨ ਕੀਤਾ, ਗੁਰੂ ਭੇਟੋ ਜਿਨ ਕੀਆ ਇਹ ਵਡਿਆਈਆ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਉਤਰੇ ਸਗਲ ਵਿਸੂਰੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਉਤਰੇ ਗੁਰ ਤੇ ਜਾਣੀ। ਸੁਣਤੇ ਪੁਨੀਤ, ਕਹਤੇ ਪਵਿੱਤ।
ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਧਮਤਾਨ ਸਾਹਿਬ ਗੁਰੂ ਘਰ ਦੇ ਵਿੱਚ। ਅੱਜ ਜਿਹੜੀ ਤੁਹਾਡੇ ਨਾਲ ਮੈਂ ਕੁਝ ਤਸਵੀਰਾਂ ਸਾਂਝੀਆਂ ਕਰ ਰਿਹਾ, ਕਿਉਂਕਿ 28, 29, 30 ਤਰੀਕ ਨੂੰ ਯਾਨੀ ਕਿ ਇੱਥੇ ਬਹੁਤ ਵੱਡਾ ਇੱਕ ਸਮਾਗਮ ਹੋਣ ਜਾ ਰਿਹਾ ਹੈ ਔਰ ਇਸ ਸਮਾਗਮ ਦੀ ਜਿਹੜੀ ਕਿ ਤਿਆਰੀ ਬਹੁਤ ਜ਼ੋਰਾਂ 'ਤੇ ਚੱਲ ਰਹੀ ਹੈ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਇਕੱਤਰ ਵੀ ਹੋਣਗੀਆਂ। ਸਾਰੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ, ਇੱਥੇ ਦੇ ਮੈਨੇਜਮੈਂਟ ਦੇ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਤਿੰਨ ਵਾਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਆਏ, ਉਹਨਾਂ ਦੇ 350ਵੇਂ ਸਾਲ ਦੀ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਇੱਥੋਂ ਦੇ ਇਲਾਕੇ ਦੀਆਂ ਸੰਗਤਾਂ ਦੀ ਇਹ ਪੁਰਜ਼ੋਰ ਮੰਗ ਸੀ ਕਿ ਸਾਡੇ ਇੱਥੇ ਐਡਾ ਵੱਡਾ ਸਥਾਨ ਹੈ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਦਾ, ਤਿੰਨ ਵਾਰ ਜਿੱਥੇ ਗੁਰੂ ਸਾਹਿਬਾਨ ਆਏ ਤੇ 3 ਮਹੀਨੇ 13 ਦਿਨ ਵੀ ਇੱਥੇ ਗੁਰੂ ਸਾਹਿਬ ਰਹੇ, ਪਰ ਅੱਜ ਤੱਕ ਕੋਈ ਵੱਡਾ ਸਮਾਗਮ ਨਹੀਂ ਹੋ ਸਕਿਆ। ਜਦੋਂ ਕਿ ਪਹਿਲੋਂ ਸਰਕਾਰ ਵੱਲੋਂ ਵੀ ਨਿਸ਼ਚਿਤ ਕੀਤਾ ਗਿਆ ਸੀ ਕਿ ਧਮਤਾਨ ਸਾਹਿਬ ਪ੍ਰੋਗਰਾਮ ਹੋਵੇਗਾ, ਪਰ ਫਿਰ ਪ੍ਰਧਾਨ ਮੰਤਰੀ ਜੀ ਦੀ ਵਿਵਸਥਾ ਕਰਕੇ, ਕਿਉਂਕਿ 25 ਨਵੰਬਰ ਨੂੰ ਗੀਤਾ ਜਯੰਤੀ ਵੀ ਚੱਲਣੀ ਸੀ ਤੇ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਵੀ ਆਉਣਾ ਸੀ, ਫਿਰ ਪ੍ਰਧਾਨ ਮੰਤਰੀ ਜੀ ਦੀ ਵਿਵਸਥਾ ਹੋਣ ਕਰਕੇ 25 ਤਰੀਕ ਨੂੰ ਕੱਲ੍ਹ ਬਹੁਤ ਵੱਡੇ ਪੱਧਰ ਤੇ ਹਰਿਆਣਾ ਸਰਕਾਰ, ਭਾਰਤ ਸਰਕਾਰ ਅਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਰੂਕਸ਼ੇਤਰ ਦੇ ਵਿਖੇ ਧਰਤੀ ਤੇ ਮਨਾਇਆ ਗਿਆ, ਜਿਹਦੇ ਵਿੱਚ ਖੁਦ ਪ੍ਰਧਾਨ ਮੰਤਰੀ, ਕੈਬਨਿਟ ਮੰਤਰੀ ਅਤੇ ਹਰਿਆਣੇ ਦੇ ਸਾਰੇ ਕੈਬਨਿਟ ਮੁੱਖ ਮੰਤਰੀ ਜਿਹਦੇ ਵਿੱਚ ਸ਼ਾਮਲ ਹੋਏ।
ਅੱਜ ਤੋਂ ਹੁਣ ਇਹਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਤਿਆਰੀ ਹੁੰਦਿਆਂ ਤੇ ਵੈਸੇ ਇਹਨੂੰ 15 ਦਿਨ ਹੋ ਗਏ ਨੇ ਟੈਂਟ ਲੱਗਦਿਆਂ, ਜੋ ਕਿ ਪਹਿਲੀ ਵਾਰ ਐਡਾ ਵੱਡਾ ਪ੍ਰੋਗਰਾਮ ਹੋ ਰਿਹਾ ਹੈ। ਅਸਾਂ ਇੱਥੇ 30 ਏਕੜ ਜ਼ਮੀਨ ਜੋ ਇਸ ਸਮਾਗਮ ਵਾਸਤੇ ਰੱਖੀ ਗਈ ਹੈ, ਉਹਦੇ ਵਿੱਚ ਸਾਡੀ ਇੱਕ ਟੈਂਟ ਸਿਟੀ ਬਣੇਗੀ, ਜਿਹਦੇ ਵਿੱਚ ਸੰਗਤ ਦੇ ਰਹਿਣ ਦੇ ਪ੍ਰਬੰਧ ਦਾ ਵੀ, ਹਜ਼ਾਰਾਂ ਲੋਕਾਂ ਦੇ ਰਹਿਣ ਦਾ ਪ੍ਰਬੰਧ ਵੀ ਹੋਵੇਗਾ, ਕਿਉਂਕਿ ਇਹ ਪ੍ਰੋਗਰਾਮ ਸਮਾਗਮ 3 ਦਿਨ ਚੱਲਣਾ ਹੈ, 28, 29 ਤੇ 30 ਨਵੰਬਰ ਤੱਕ। ਅਤੇ ਏਡੇ ਵੱਡੇ ਸਮਾਗਮ ਵਿੱਚ ਮੈਂ ਸਮਝਦਾ ਕਿ ਦੁਨੀਆ ਭਰ ਦੇ ਲੋਕ ਵੀ ਇੱਥੇ ਆਉਣਗੇ, ਭਾਰਤ ਵਰਸ਼ ਦੇ ਲੋਕ ਵੀ ਆਉਣਗੇ, ਹਰਿਆਣੇ ਦੀਆਂ ਵੀ ਵੱਧ ਤੋਂ ਵੱਧ ਸੰਗਤਾਂ ਆਉਣਗੀਆਂ। ਇਹ ਸਾਰੇ ਇਲਾਕੇ ਦੇ ਲੋਕ, ਪਿੰਡਾਂ ਦੇ ਪਿੰਡ ਇੱਥੇ ਉਸ ਦਿਨ ਸ਼ਿਰਕਤ ਕਰ ਰਹੇ ਨੇ, ਆ ਰਹੇ ਨੇ ਨਤਮਸਤਕ ਹੋਣ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਪੁਰਬ ਦੀ ਵਿੱਚ ਸ਼ਾਮਲ ਹੋਣ ਵਾਸਤੇ। ਤੇ ਇੱਥੇ ਬੀਬੀਆਂ, ਬੱਚੇ, ਬੁੱਢੇ, ਬਜ਼ੁਰਗ ਸਾਰੇ ਇੱਥੇ ਪਹੁੰਚਣਗੇ। ਇਸ ਕਰਕੇ ਇਹ ਇੱਕ ਬਹੁਤ ਮਹਾਨ, ਮੈਂ ਸਮਝਦਾ ਕਿ ਕੁੰਭ ਵਰਗਾ ਮੇਲਾ ਬਣਨ ਜਾ ਰਿਹਾ ਹੈ 28, 29 ਤੇ 30 ਤਰੀਕ ਨੂੰ, ਜਿਹਦੀਆਂ ਤਿਆਰੀਆਂ ਪੂਰੀਆਂ ਲੱਗੇ ਹੋਏ ਨੇ ਟੈਂਟਾਂ ਵਾਲੇ। ਮੇਰਾ 300-400 ਮੁਲਾਜ਼ਮ ਜੋ ਟੈਂਟ ਜਿਹੜਾ ਹੈ ਉਹਨਾਂ ਆਪਣੇ ਲਾਏ ਹੋਏ ਨੇ ਤਿਆਰੀ ਕਰਨ ਵਾਸਤੇ। ਤਕਰੀਬਨ ਕੱਲ੍ਹ ਜਾਂ ਪਰਸੋਂ ਤੱਕ ਪੂਰਾ ਟੈਂਟ ਵੀ ਫਾਈਨਲ ਹੋ ਜਾਏਗਾ। ਤੇ ਉਹ ਜਿਹੜੇ ਪ੍ਰਬੰਧ ਨੇ, ਜਿਵੇਂ ਸਭ ਤੋਂ ਪਹਿਲੋਂ ਉੱਥੇ ਪਾਰਕਿੰਗ ਦਾ 40 ਤੇ 20, 40 ਏਕੜ ਇੱਕ ਵੱਖਰੀ ਪਾਰਕਿੰਗ ਵਾਸਤੇ ਜਗ੍ਹਾ ਰੱਖੀ ਗਈ ਹੈ। ਉਹਦੇ ਨਾਲ ਦੇ ਨਾਲ ਹੀ ਅੱਗੇ ਫਿਰ ਪਾਰਕਿੰਗ ਤੋਂ ਬਾਅਦ ਜੋੜਾ ਘਰ ਹੈ, ਜੋੜੇ ਘਰ ਤੋਂ ਬਾਅਦ ਲੰਗਰ ਹੋਵੇਗਾ ਤੇ ਲੰਗਰ ਤੋਂ ਬਾਅਦ ਅੱਗੇ ਆ ਕੇ ਫਿਰ ਉਹ ਪੰਡਾਲ ਹੋਵੇਗਾ, ਜਿੱਥੇ ਗੁਰੂ ਸਾਹਿਬ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇਗਾ। ਉੱਥੇ ਸੰਗਤਾਂ ਆਉਣਗੀਆਂ। ਉਹ ਬਹੁਤ ਵੱਡਾ, ਮੈਂ ਸਮਝਦਾ ਵੀ ਕਈ ਏਕੜਾਂ ਵਿੱਚ ਉਹ ਪੰਡਾਲ ਜੋ ਲਗਾਇਆ ਜਾਏਗਾ, ਜਿਹਦੇ ਵਿੱਚ ਇੱਕ ਟਾਈਮ ਤੇ ਹਜ਼ਾਰਾਂ ਸੰਗਤਾਂ ਉੱਥੇ ਇੱਕ ਟਾਈਮ ਤੇ ਬਹਿ ਸਕਦੀਆਂ ਨੇ, ਕੀਰਤਨ ਸੁਣ ਸਕਦੀਆਂ ਨੇ ਤੇ ਹਜ਼ਾਰਾਂ ਹੀ ਸੰਗਤ ਇੱਕਦਮ ਲੰਗਰ ਖਾ ਸਕਦੀਆਂ ਨੇ। ਹਜ਼ਾਰਾਂ ਹੀ ਸੰਗਤਾਂ ਦੇ ਪ੍ਰੋਗਰਾਮ ਵਾਸਤੇ ਟੈਂਟ ਲਾ ਕੇ ਉਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਹੈ। ਉਹ ਟੈਂਟਾਂ ਦੇ ਵਿੱਚ ਬਿਲਕੁਲ VIP room ਵਰਗੇ ਹੋਣਗੇ, ਉਹਦੇ ਵਿੱਚ ਬੈੱਡ ਲੱਗੇ ਹੋਣਗੇ ਅਤੇ ਹਰ ਸੁਵਿਧਾ ਉੱਥੇ ਹੋਵੇਗੀ। ਨਾਲ ਬਾਥਰੂਮ ਵੀ ਅਟੈਚ ਬਣਾਏ ਗਏ ਨੇ। ਕਿਸੇ ਕੀ ਸੰਗਤ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆ ਸਕੇ, ਇਸ ਨੂੰ ਮੁੱਖ ਰੱਖਦਿਆਂ ਪੂਰੀ ਵਿਵਸਥਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਨਗਰ ਧਮਤਾਨ, ਚਰਨ ਛੋਹ ਪ੍ਰਾਪਤ ਧਰਤੀ ਧਮਤਾਨ ਸਾਹਿਬ ਦੇ ਗੁਰਦੁਆਰੇ ਦੀ ਜ਼ਮੀਨ ਦੇ ਵਿੱਚ ਇਹ ਬਹੁਤ ਵੱਡਾ ਸਮਾਗਮ ਰੱਖਿਆ ਗਿਆ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਾਤਸ਼ਾਹੀ ਨੌਵੀਂ ਧਮਤਾਨ ਸਾਹਿਬ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ, ਉਹਨਾਂ ਦੇ ਨਾਲ ਗੁਰੂ ਕੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਜੋ ਕਿ ਇਸ ਪਾਵਨ ਪਵਿੱਤਰ ਧਰਤੀ ਤੇ ਮਨਾਈ ਜਾ ਰਹੀ ਹੈ।
ਇਸ ਸੰਬੰਧ ਵਿੱਚ ਬਹੁਤ ਵੱਡੀਆਂ ਤਿਆਰੀਆਂ ਚੱਲ ਰਹੀਆਂ ਨੇ। ਤਕਰੀਬਨ 25 ਤੋਂ ਲੈ ਕੇ 35 ਕਿੱਲਿਆਂ ਦੇ ਵਿੱਚ ਇੱਕ ਵਿਸ਼ਾਲ ਟੈਂਟ ਸਿਟੀ ਬਣੀ ਹੈ। ਇਹਦੇ ਅੰਦਰ ਬਹੁਤ ਵੱਡਾ ਇੱਕ ਪੰਡਾਲ ਸਜ ਰਿਹਾ ਹੈ। ਤਿਆਰੀਆਂ ਆਪ ਦੇਖ ਰਹੇ ਹੋ, ਬਹੁਤ ਵੱਡੀਆਂ ਚੱਲ ਰਹੀਆਂ ਨੇ। ਨਾਲ ਜਿਹੜੀਆਂ ਸੰਗਤਾਂ ਨੇ ਇੱਥੇ ਤਿੰਨ ਰੋਜ਼ਾ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨੀਆਂ ਨੇ, ਉਹਨਾਂ ਲਈ ਰਾਤਰੀ ਰਹਿਣ ਦੇ ਲਈ ਇੱਕ ਵਿਸ਼ਾਲ ਜਿਹੜਾ ਰਿਹਾਇਸ਼ ਦਾ ਪ੍ਰਬੰਧ ਹੈ ਟੈਂਟ ਰੂਪ ਦੇ ਵਿੱਚ, ਉਹ ਵੀ ਇੱਥੇ ਹੋਇਆ ਹੈ। ਹੋਰ ਸੰਗਤਾਂ ਦੇ ਜਿਹੜੇ ਗੁਰੂ ਕੇ ਲੰਗਰ ਚੱਲਣੇ ਨੇ ਜਾਂ ਕਾਰ ਸੇਵਾਵਾਂ ਜਿਹੜੀਆਂ ਇੱਥੇ ਸੇਵਾਵਾਂ ਕਰ ਰਹੀਆਂ ਨੇ, ਉਹਨਾਂ ਦੇ ਲਈ ਉਹ ਵੀ ਸਾਰਾ ਕੁਝ ਟੈਂਟ ਦੇ ਵਿੱਚ ਹੋਇਆ। ਤੇ ਜਿਹੜੇ ਜਿਹੜੇ ਹੋਰ ਕੈਂਪ ਲੱਗਣ ਜਾ ਰਹੇ ਨੇ, ਜਿਵੇਂ ਲਿਟਰੇਚਰ ਕੈਂਪ ਹੈ, ਮੈਡੀਕਲ ਕੈਂਪ ਹੈ ਜਾਂ ਬੱਚਿਆਂ ਦੇ ਕੈਂਪ ਨੇ, ਉਹਨਾਂ ਦੀਆਂ ਵੀ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਇੱਥੇ ਉਹ ਚੱਲ ਰਹੀਆਂ ਨੇ, ਜੋ ਕਿ ਕੱਲ੍ਹ ਸ਼ਾਮ ਤੱਕ ਬਿਲਕੁਲ ਮੁਕੰਮਲ ਹੋ ਜਾਣਗੀਆਂ, ਕਿਉਂਕਿ 28 ਤਰੀਕ ਨੂੰ ਸਵੇਰ 10 ਵਜੇ ਤੋਂ ਇੱਥੇ ਗੁਰਮਤਿ ਸਮਾਗਮਾਂ ਦੀ ਪ੍ਰਾਰੰਭਤਾ ਹੋਣੀ ਹੈ, ਜੋ ਕਿ ਤਿੰਨ ਰੋਜ਼ਾ ਇੱਕ ਵੱਡਾ ਸਮਾਗਮ ਰਹੇਗਾ। ਸਵੇਰ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਚੱਲੇਗਾ। 29 ਤਰੀਕ ਨੂੰ ਵੀ ਇਸੇ ਤਰ੍ਹਾਂ ਸਮਾਗਮ ਹੋਵੇਗਾ ਤੇ ਰਾਤਰੀ ਨੂੰ ਕਵੀ ਦਰਬਾਰ ਹੋਵੇਗਾ। 30 ਤਰੀਕ ਨੂੰ ਵੀ ਇਸੇ ਤਰ੍ਹਾਂ ਸਵੇਰ 9 ਵਜੇ ਤੋਂ ਲੈ ਕਰਕੇ ਸ਼ਾਮ ਦੇ 5 ਵਜੇ ਤੱਕ ਇੱਕ ਵਿਸ਼ਾਲ ਗੁਰਮਤਿ ਸਮਾਗਮ ਹੋਵੇਗਾ, ਜਿਸ ਦੇ ਅੰਦਰ ਪੰਥ ਪ੍ਰਸਿੱਧ ਸ਼ਖਸੀਅਤਾਂ ਜਿਵੇਂ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਤੋਂ, ਨਾਲ ਇੰਟਰਨੈਸ਼ਨਲ ਕਵੀਸ਼ਰ ਜਥੇ, ਇੰਟਰਨੈਸ਼ਨਲ ਢਾਡੀ ਜਥੇ, ਸਾਡੀ ਕੌਮ ਦੀ ਨਾਮਨਾਜ਼ ਸ਼ਖਸੀਅਤ ਗਿਆਨੀ ਪਿੰਦਰਪਾਲ ਸਿੰਘ ਜੀ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਮਾਰਕੰਡੇ ਵਾਲੇ, ਹੋਰ ਬੜੀਆਂ ਨਾਮਵਰ ਸ਼ਖਸੀਅਤਾਂ ਇਸ ਮਹਾਨ ਗੁਰਮਤਿ ਸਮਾਗਮ ਵਿੱਚ ਸੰਗਤ ਦਰਸ਼ਨ ਕਰਨ ਦੇ ਲਈ ਪਹੁੰਚ ਰਹੀਆਂ ਨੇ, ਜੋ ਗੁਰੂ ਇਤਿਹਾਸ ਦੇ ਨਾਲ ਸਾਨੂੰ ਸਾਰਿਆਂ ਨੂੰ ਨਿਹਾਲ ਕਰਨਗੇ। ਸੋ ਇਹ ਇੱਕ ਵੱਡਾ ਮਹਾਨ ਦਿਨ ਜਿਹੜਾ ਹੈ ਇਸ ਪਾਵਨ ਪਵਿੱਤਰ ਧਰਤੀ ਤੇ ਇਤਿਹਾਸ ਵਿੱਚ ਪਹਿਲੀ ਵਾਰ ਮਨਾਇਆ ਜਾ ਰਿਹਾ।
ਇਹ ਸਿੰਘ ਸਾਹਿਬ, ਇਹ ਰਾਜ ਪੱਧਰੀ ਸਮਾਗਮ ਆ ਜਿਹੜੇ ਇੱਥੇ ਕਰਵਾਏ ਜਾ ਰਹੇ?
ਹਾਂਜੀ, ਇਹ ਹਰਿਆਣਾ ਰਾਜ ਦੇ ਵਿੱਚ ਪਹਿਲੀ ਵਾਰ ਹੀ ਇੱਕ ਵੱਡਾ ਰਾਜ ਪੱਧਰੀ ਸਮਾਗਮ, ਤੇ ਅਸੀਂ ਇਹਨੂੰ ਕਹਿ ਸਕਦੇ ਹਾਂ ਵੀ ਇੱਕ ਇੰਟਰਨੈਸ਼ਨਲ ਸਮਾਗਮ, ਕਿਉਂਕਿ ਕੇਵਲ ਇੱਕ ਰਾਜ ਹੀ ਨਹੀਂ, ਸਾਨੂੰ ਆਸ ਹੈ ਕਿਉਂਕਿ ਇੱਥੋਂ ਥੋੜ੍ਹੀ ਦੂਰ ਤੇ ਪੰਜਾਬ ਦਾ ਬਾਰਡਰ ਲੱਗਦਾ ਤੇ ਪੰਜਾਬ ਰਾਜ ਦੀਆਂ ਸੰਗਤਾਂ ਨਾਲ ਰਾਜਸਥਾਨ ਰਾਜ ਦੀਆਂ ਸੰਗਤਾਂ, ਦੂਜੇ ਹੋਰ ਜਿਹੜੇ ਰਾਜ ਦਿੱਲੀ ਆਦਿਕ ਤੋਂ ਬਹੁਤ ਸਾਰੀਆਂ ਸੰਗਤਾਂ ਤੇ ਵਿਦੇਸ਼ਾਂ ਤੋਂ ਵੀ ਕੁਝ ਸੰਗਤਾਂ ਇਸ ਸਥਾਨ ਤੇ ਹਾਜ਼ਰੀ ਭਰਨ ਦੇ ਲਈ ਪਹੁੰਚ ਰਹੀਆਂ ਨੇ, ਕਿਉਂਕਿ ਇਸ ਧਰਤੀ ਤੇ ਪਹਿਲੀ ਵਾਰ ਇਤਨਾ ਵੱਡਾ ਮਹਾਨ ਸਮਾਗਮ ਹੋਣ ਜਾ ਰਿਹਾ। ਦੇਖੋ ਜੀ, ਜੇ ਗੱਲ ਕੀਤੀ ਜਾਵੇ, ਜਿਹੜਾ ਸ਼ਤਾਬਦੀ ਹੁੰਦੀ ਹੈ 100 ਸਾਲ ਦੇ ਵਿੱਚ ਇੱਕ ਵਾਰ ਮਨਾਈ ਜਾਂਦੀ ਹੈ, ਤੇ ਇਸ ਤੋਂ ਪਹਿਲਾਂ ਜੇ ਅਸੀਂ 250 ਸਾਲਾ ਸ਼ਤਾਬਦੀ ਦੀ ਗੱਲ ਕਰੀਏ ਤੇ 1925 ਦੇ ਵਿੱਚ ਕੋਈ ਹਾਲਾਤ ਐਸੇ ਨਹੀਂ ਨੇ ਪੰਥ ਦੇ ਵੀ ਆਪਾਂ ਕਹਿ ਸਕੀਏ ਵੀ ਏਡੀ ਵੱਡੀ ਸ਼ਤਾਬਦੀ ਮਨਾਈ ਗਈ। ਅੱਜ ਗੁਰੂ ਦੀ ਕਿਰਪਾ ਸਦਕਾ ਹਰਿਆਣੇ ਦੀ ਇੱਕ ਵੱਖਰੀ ਜਮਾਤ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਆਪ ਦੇ ਵਿੱਚ ਬੜੀ ਜਮਾਤ ਬਣ ਚੁੱਕੀ ਹੈ, ਤੇ ਨਾਲ ਹੋਰ ਗੁਰੂ ਕੀਆਂ ਸਿੱਖ ਸੰਗਤਾਂ, ਸਾਰਾ ਇਲਾਕਾ, ਇੱਦਾਂ ਇੱਕ ਚੰਗਾ ਗੁਰੂ ਦੀ ਕਿਰਪਾ ਨਾਲ ਪ੍ਰਬੰਧ ਬਣ ਗਿਆ। ਤੇ ਹੁਣ ਸਾਨੂੰ ਇਹ ਬੜਾ ਇੱਕ ਮਾਣ ਹੈ ਵੀ ਇਹ ਜਿਹੜਾ ਪ੍ਰੋਗਰਾਮ ਇੱਥੇ ਮਨਾਇਆ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਇਤਿਹਾਸ ਵਿੱਚ ਸਾਨੂੰ ਕਿਤੇ ਵੀ ਨਹੀਂ ਮਿਲਦਾ ਵੀ ਐਡੀ ਵੱਡੀ ਸ਼ਤਾਬਦੀ ਜਿਹੜੀ ਤਿੰਨ ਰੋਜ਼ਾ ਸਮਾਗਮ ਕਰਕੇ ਇੱਥੇ ਇਸ ਧਰਤੀ ਤੇ ਖਾਸ ਕਰਕੇ ਮਨਾਈ ਗਈ ਹੋਵੇ।